ਹਾਏ, ਰੂਮਮੇਟ ਦੀ ਪੰਜੀਰੀ ਡਿਆ ਈ ਖਾਣ ਤੇ ਉਹ ਸਾਰਿਆਂ ਨੂੰ ਸਹੁੰ ਖਵਾਉਂਦਾ ਆ, ਤੂੰ ਖਾਣ ਡਿਆ, ਮੈਂ ਦੱਸੂ ਅੱਜ ਉਹਨੂੰ।
ਉਹ ਭਰਾਵਾ, ਤੂੰ ਟੈਨਸ਼ਨ ਨਾ ਲੈ, ਉਹਨੇ ਆਪਾਂ ਦੋਨਾਂ ਨੂੰ ਹੀ ਖਾਣ ਨੂੰ ਕਿਹਾ ਵਾ, ਤੂੰ ਵੀ ਖਾ ਲੈ।
ਜਾਂ ਬੂਹਾ ਖੋਲ, ਪਤਾ ਨਹੀਂ ਕੌਣ ਆਇਆ ਈ।
ਉਹ ਵੀਰੇ, ਤੂੰ ਰੋਜ਼ ਪੁੱਛਦਾ ਨਾ ਤੇਰੀ ਪੰਜੀਰੀ ਕੌਣ ਖਾਂਦਾ, ਅੱਜ ਮੈਂ ਰੰਗੇ ਹੱਥੀ ਬੰਦਾ ਫੜਿਆ ਈ, ਆ ਜਾ।
ਚਲਾ ਦੱਸ ਮੈਨੂੰ।
ਭਾਈ, ਤੁਸੀਂ ਤੇ ਬੜੇ ਚੰਗੇ ਆ, ਪਾਵਾਂ ਕੌਲੀ ਚ ਖਾਓਗੇ?
ਮੇਰੀ ਮੰਮੀ ਨੇ ਪੰਜੀਰੀ ਬਣਾਈ ਆ ਦਸ ਕਿਲੋ ਤੇ ਰਹਿ ਗਈ ਦੋ ਕਿਲੋ, ਸਾਰੀ ਤੂੰ ਖਾ ਗਿਆ ਵਾ।
ਉਹ ਵੀਰੇ, ਗੱਲ ਤੇਰੀ ਗਲਤ ਹੈਗੀ, ਕਿਸੇ ਦੀ ਪੰਜੀਰੀ ਪੁੱਛ ਕੇ ਖਾਈਦੀ ਆ, ਏਦਾਂ ਨਹੀਂ ਖਾਈਦੀ।
ਰੰਡਿਆ, ਤੇਰਾ ਬੇੜਾ ਗਰਕ ਜੇ। ਹਾਏ, ਓਨੀ ਮੈਂ ਖਾਧੀ ਨਹੀਂ ਜਿੰਨੀ ਸਾਲੇ ਨੇ ਮੇਰੇ ਤੇ ਕੱਢਤੀ ਆ। ਹਾਏ ਹਾਏ, ਡੱਫ ਮਰ ਲੈ, ਤੇਰੇ ਵੀ ਕਿਤੇ ਬਾਂਹ ਗਲ ਚ ਪੈ ਜੇ। ਉਹ ਆ ਜਾ ਰੰਡਿਆ, ਵੇਖ ਤੂੰ ਆ ਖਾਣ ਡਿਆ ਈ। ਹਾਏ ਕੰਜਰੋਂ, ਕੋਈ ਸੌਂਦਾ ਨਹੀਂ ਜੇ। ਹਾਏ। ਸੋ ਅੱਜ ਆਪਾਂ ਪਹੁੰਚੇ ਹੋਏ ਹਾਂ ਕੋਕਾ ਜਿਊਲਰ ਵਾਲਿਆਂ ਕੋਲ, ਜਿਨ੍ਹਾਂ ਕੋਲ ਗੋਲਡ ਦੇ ਵਿੱਚ, ਡਾਇਮੰਡ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਬਣਵਾ ਸਕਦੇ ਜੇ ਖੁਸ਼ੀ ਦੇ ਪ੍ਰੋਗਰਾਮ ਦੇ ਉੱਤੇ। ਤੇ ਇਹਨਾਂ ਕੋਲ ਬੱਚਿਆਂ ਦੀ, ਬਜ਼ੁਰਗਾਂ ਦੇ, ਨਿਆਣਿਆਂ ਦੇ, ਸਿਆਣੇ ਦੇ ਹਰ ਇੱਕ ਚੀਜ਼ ਬਣ ਜਾਂਦੀ ਹੈ। ਤੇ ਵਿਜ਼ਿਟ ਕਰ ਲਓ। ਇੱਥੇ ਆਪਣੇ ਦੋ ਵੀਰ ਖਲੋਤੇ ਆ। ਤੁਸੀਂ ਵੀਰ ਜੀ ਕੀ ਲਿਆਇਆ?
ਭਾਜੀ, ਮੈਂ ਆਪਣੀ ਮਦਰ ਵਾਸਤੇ ਰਿੰਗ ਲਈ ਹੈ।
ਤੇ ਭਾਜੀ, ਤੁਸੀਂ ਕੀ ਲਿਆ?
ਮੈਂ ਆਪਣੀ ਭੈਣ ਵਾਸਤੇ ਗੋਲਡ ਦੀ ਚੇਨ ਲਈ ਆ।
ਕਿਆ ਬਾਤ ਜੀ, ਇੱਥੇ ਮਾਂ ਭੈਣ ਦਾ ਪਿਆਰ ਇੱਕ ਹੋਇਆ ਪਿਆ ਆ। ਕਿਆ ਬਾਤ ਹੈ ਜੀ, ਇਹਨਾਂ ਨੇ ਮਾਂ ਭੈਣ ਇੱਕ ਕਰ ਦਿੱਤੀ ਹੋਈ ਆ, ਮਤਲਬ ਕਿ ਰਿਸ਼ਤਾ, ਮਤਲਬ ਕਿ ਕੰਬੀਨੇਸ਼ਨ ਇਦਾਂ ਦਾ ਹੋ ਗਿਆ ਨਾ। ਆਓ ਆਪਾਂ ਹੁਣ ਬਾਹਰ ਦਾ ਬੋਰਡ ਦੇਖਦੇ।
ਰਿਪੋਰਟਰ ਸਾਹਿਬ, ਤੁਸੀਂ ਇੰਟਰਵਿਊ ਕਰਦੇ ਕਰਦੇ ਸਾਡਾ ਸਮਾਨ ਹੀ ਲਾਇਆ ਜੀ ਨਾਲ।
ਉਹ ਨਾ ਥੰਬਨੇਲ ਲਾਉਣਾ, YouTube ਦੇ ਉੱਤੇ ਪੈਣੀ ਨਾ ਇਹ ਵੀਡੀਓ, ਤੇ ਥੰਬਨੇਲ ਲਾਉਣਾ ਆ ਤੇ ਉਹਦੇ ਵਿੱਚ ਇਹ ਜ਼ੂਮ ਕਰਕੇ ਵਿਖਾਉਣਾ ਵੱਡਾ ਸਾਰਾ। ਤੇ ਤੁਸੀਂ ਬਾਕੀ ਸ਼ਾਮੀ ਸਮਾਨ ਮੇਰੇ ਕੋਲ ਫੜ ਲਿਓ, ਠੀਕ ਹੈ?
ਤੈਨੂੰ ਘਰ ਦਾ ਪਤਾ ਇਹਨਾਂ ਦੇ?
ਨਹੀਂ ਵੀਰੇ, ਮੈਨੂੰ ਘਰ ਦਾ ਨਹੀਂ ਪਤਾ। ਤੈਨੂੰ ਇਹਦੇ ਚੈਨਲ ਦਾ ਪਤਾ ਵਾ?
ਨਹੀਂ ਵੀਰ।
ਉਹ ਭਰਾਵਾ, ਫੜ ਫਿਰ ਉਹਨੂੰ, ਸਮਾਨ ਲੁੱਟ ਕੇ ਲੈ ਗਿਆ ਸਾਡਾ।
ਹੋਰ ਵੀਰ, ਕੀ ਹਾਲ ਜੇ, ਠੀਕ ਹੋ?
ਕੀ ਗੱਲ ਵੀਰ, ਬੜਾ ਪਰੇਸ਼ਾਨ ਜਿਹਾ ਲੱਗਣ ਡਿਆ ਵਾ।
ਪੈਸੇ ਚਾਹੀਦੇ ਸੀ ਯਾਰ, ਸੌ ਕੁ ਡਾਲਰ ਹੈਗਾ ਹੀ?
ਨਹੀਂ ਵੀਰ, ਮੇਰੇ ਕੋਲ ਨਹੀਂ ਹੈਗਾ।
ਤੇਰੇ ਕੋਲ ਵੀਰੇ ਨਹੀਂ ਹੈਗਾ? ਚਲੋ ਕੋਈ ਗੱਲ ਨਹੀਂ ਵੀਰੇ, it's okay, no problem. ਬੜੀ ਉਮੀਦ ਲੈ ਕੇ ਆਇਆ ਸੀ, ਬੜੀਆਂ ਇੱਛਾਵਾਂ ਲੈ ਕੇ ਆਇਆ ਸੀ, ਬੜੇ ਜਜ਼ਬਾਤ ਲੈ ਕੇ ਆਇਆ ਸੀ। It's okay, no problem.
ਇੱਕ ਇੱਕ ਮਿੰਟ, ਇੱਕ ਮਿੰਟ ਰੁਕੀ ਵੀਰ। ਵੀਰ, ਸੌ ਤਾਂ ਨਹੀਂ ਹੈਗਾ ਮੇਰੇ ਕੋਲ, ਪੰਜਾਹ ਡਾਲਰ ਹੋਣਾ ਜੀ।
ਵੀਰੇ, ਮੇਰੇ ਕੋਲ ਵੀ ਪੰਜਾਹ।
Thank you so much.
ਵੀਰ, ਹੋਰ ਪੈਸੇ ਦੀ ਲੋੜ ਤਾਂ ਨਹੀਂ ਹੈਗੀ ਤੈਨੂੰ?
ਨਹੀਂ ਵੀਰੇ, ਬਸ ਜਿਹੜੇ ਮੇਰੇ ਪੰਜਾਹ ਪੰਜਾਹ ਬਣਦੇ ਆ ਉਹ ਦੇ ਦਿਓ ਤੁਸੀਂ।
ਕਿਹੜੇ ਪੰਜਾਹ?
ਤੇਰੇ ਕੋ ਕਿੰਨੇ ਮੈਂ ਮੰਗੇ?
ਸੌ।
ਤੇਰੇ ਕੋ ਕਿੰਨੇ ਮੰਗੇ?
ਸੌ।
ਤੂੰ ਕਿੰਨੇ ਦਿੱਤੇ?
ਪੰਜਾਹ।
ਤੂੰ ਕਿੰਨੇ ਦਿੱਤੇ?
ਪੰਜਾਹ।
ਤੇ ਪੰਜਾਹ ਕਿਹਦੇ ਕੋਲ ਰਹਿ ਗਏ? ਤੇ ਪੰਜਾਹ ਕਿਹਦੇ ਕੋਲ ਰਹਿ- ਤੇ ਸਾਲਿਓ ਪੰਜਾਹ ਪੰਜਾਹ ਦੋਗੇ ਤੇ ਫਿਰ ਮੇਰਾ ਸੌ ਪੂਰਾ ਹੋਊਗਾ। ਆਲੇ ਤੂੰ ਪੰਜਾਹ ਦੇਗਾ, ਸੌ ਪੂਰਾ ਹੋਊਗਾ, ਤੂੰ ਪੰਜਾਹ ਦੇਗਾ, ਸੌ ਪੂਰਾ ਹੋਏਗਾ। ਐਦਾਂ ਨਹੀਂ ਵੀਰੇ ਕਿਸੇ ਨਾਲ ਬੇਈਮਾਨੀ ਕਰੀਦੀ ਹੁੰਦੀ ਆ। ਰੱਬ ਨੂੰ ਜਾਨ ਦੇਣੀ ਆ, ਹੱਕ ਸੱਚ ਨਾਲ ਚੱਲੀਦਾ ਹੁੰਦਾ ਆ। ਮੇਰੇ ਜਿਹੜੇ ਪੈਸੇ ਨਾ ਉਹ ਮੈਨੂੰ ਸਵੇਰੇ ਚਾਹੀਦੇ ਜੇ, ਪੰਜਾਹ ਤੂੰ, ਪੰਜਾਹ ਤੂੰ। ਕਰਦੇ ਕੀ ਬਾਂਦਰ ਮੂੰਹੇ ਜੇ।
ਹਾਏ ਨੀ ਬੁੱਗੇ, ਧੋਖਾ ਦੇ ਗਈ ਆ ਨੀ, ਵਿਆਹ ਹੋਰ ਕਿਸੇ ਨਾਲ ਲੱਗੀ ਆ ਕਰਾਉਣ।
ਹਾਂ ਵੇ ਕਰਾਉ ਲੱਗੀ, ਤੂੰ ਤਾਂ ਪਿੱਟਾ ਨਾ, ਤੈਨੂੰ ਵਿਆਹ ਤੇ ਨਹੀਂ ਸੱਦਿਆ ਨਾ ਸਲਾਇਆ।
ਤੇਰਾ ਬੁੱਢਾ ਮੈਨੂੰ ਬੁੱਕ ਕਰਾ ਕੇ ਗਿਆ ਨੀ, ਸਟੇਜ ਤੇ ਭੰਗੜਾ ਮੈਂ ਹੀ ਪਾਉਣਾ, ਇੱਕ ਪਰਫਾਰਮੈਂਸ ਤਿਆਰ ਕੀਤੀ ਆ, ਕਰਾਂ?
ਵੇ ਰਹਿਣ ਦੇ, ਨਾ ਬੇੜਾ ਗਰਕ ਕਰੀਂ।
ਨੀ ਇੱਕ ਵਾਰੀ ਵੇਖ ਲਾ, ਬਸ ਵੇਖ ਲਾ। ਉਥੇ ਕੀ ਪਤਾ ਤੇਰਾ ਬਾਅਦ ਚ ਟਾਈਮ ਲੱਗਣਾ ਕਿ ਨਹੀਂ ਲੱਗਣਾ।
ਹਾਏ ਤੂੰ ਪਿੱਛੇ ਹਟ ਗਈ ਆ, ਮੈਂ ਨੀ ਤੇਰੇ ਪਿੱਛੇ ਆਉਣੋਂ ਹਟਣਾ।
ਨਹੀਂ ਮੈਂ ਬਾਨੀ ਆਪਣੀ ਛਾਤੀ ਨਾਲ ਬੰਬ, ਤੇਰੀ ਢੋਲੀ ਵਾਲੀ ਕਾਰ ਅੱਗੇ ਫੱਟਣਾ। ਬੰਨ ਛਾਤੀ ਅੱਗੇ ਨਹੀਂ ਬੰਬ, ਤੇਰੀ ਢੋਲੀ ਵਾਲੀ ਕਾਰ ਅੱਗੇ ਫੱਟਣਾ।
ਹਾਂ, ਫੜੇ ਮੂੰਹ ਵਾਲਾ, ਫੇਰ ਦੁਬਾਰਾ ਕਰੀ। ਵੇ ਅੰਤਰਾ, ਸਾਡੇ ਘਰ ਚੋਂ ਤੈਨੂੰ ਕੌਣ ਬੁੱਕ ਕਰਾ ਕੇ ਗਿਆ ਹੈ?
ਡੈਡੀ ਤੇਰਾ ਬੁੱਕ ਕਰਾ ਗਿਆ।
ਹਾਏ ਵੇ, ਮੇਰੇ ਕੋ ਪੰਜਾਹ ਰੁਪਏ ਅੱਲਾ ਕਰੇ ਰਹੀ, ਮੇਰਾ ਵੀਰ ਬਣ ਕੇ ਮੇਰੇ ਵਿਆਹ ਤੇ ਨਾ ਆਈ।
ਹੈ ਨਹੀਂ, ਪਹਿਲੇ ਪਿਆਰ 'ਚ ਤੂੰ ਲੱਤ ਮਾਰੀ, ਹੁਣ ਮੇਰੀ ਰੋਟੀ 'ਚ ਲੱਤ ਮਾਰਨ ਲੱਗੀ ਹੈ। ਨਾ ਪ੍ਰੋਗਰਾਮ ਕੈਂਸਲ ਕਰਾਈ ਨਹੀਂ, ਮੈਂ ਬੋਲੀ ਚੇਂਜ ਕਰ ਲੈਣਾ ਹੈ। ਬੁੱਗੇ ਪੁਰਾਣਾ ਪਿਆਰ ਪੁੱਤੂ।